ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੁਨੀ ਸੈਭੰ ਗੁਰ ਪ੍ਰਸਾਦਿ ਜਪੁ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚਣਾ ਹੋਵੈ ਜੀ ਸੋਚੀ ਲਖ ਵਾਰੁ ਚੁਪੈ ਚੁਪ ਨਾ ਹੋਵੈ ਜੀ ਲਾਇ ਰਾਂ ਲਿਖਤਾਰੁ ਉਖਿਆ ਉਖਨ ਉਪਰੀ ਜਿਬ ਨਾ ਪੂਰੀ ਆਪਾਰ ਸੈ ਸਣ ਖਾਲਕ ਹੋਏ ਤਾਂ ਇੱਕ ਨੱਚ ਲੈ ਨਾਲ ਖਸਤੇ ਆ ਰਹੀ ਹੈ ਕੋੜੇ ਤੇ ਫਾਲ ਮੁਕਮਰ ਜਾਈ ਚਲਣਾ ਨਾਨਕ ਲਿਖਿਆ ਨਾਲ ਹਕਮੀ ਗੋਬਨ ਆਕਾਰ ਉਖਮਨ ਕਹਿਆ ਜਾਈ ਹਕਮੀ ਗੋਬਨ ਜੀ ਹੁਕਮ ਲੈ ਬੜੇ ਆਈ ਹਕਮੀ ਉਤਮ ਨੀਚ ਹੁਕਮਾ ਲੈਖ ਦੁਖ ਸੁਖ ਪਾਈਐ ਹੈ ਇਕ ਨਾ ਕੋਮੇ ਬਖਸ਼ੀਸ ਇਕ ਹੁਕਮੇ ਸਦਾ ਭਾਈਆ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮੇ ਜੀ ਬੁੱਝੈ ਤਾਂ ਹੋ ਮੈਂ ਕਹਿ ਨਾ ਕੋਏ ਗਾਵੇ ਕੋ ਤਾਂ ਨੂੰ ਹੋਵੇ ਕਿ ਸ਼ੈਤਾਨ ਗਾਵੇ ਕੋ ਦਾਤ ਜਾਣੇ ਨੀਸਾਨ ਗਾਵੇ ਕੋ ਹੁਣ ਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਖੇ ਹੋ ਗਾਵੇ ਕੋ ਜੀ ਲੈ ਫਿਰ ਦੇ ਹੋ ਗਾਵੇ ਕੋ ਜਾਪੇ ਵਿਸੈ ਦੂਰ ਗਾਵੇ ਕੋ ਵਿਖਿਆ ਹਦਰਾ ਹضور ਕਥਨਾ ਕਤਿ ਨ ਆਵੇ ਟੋਟ ਕਥ ਕਟ ਕਥੀ ਕੋਟੀ ਕੋਟ ਕੋਟ ਦਿੰਦਾ ਦੇ ਲੈਂਦੇ ਤਕ ਪਾਹੀ ਜੁਗਜਗੰਤਰ ਕਾਹੀ ਕਾਹੀ ਹੁਕਮਿ ਹੁਕਮ ਚਲਾਏ ਰਾਹੋ ਨਾਨਕ ਵਿਗਸੈ ਵੇ ਪ੍ਰਵਾਹੋ ਸਾਚਾ ਸਾਹਿਬ ਸਾਚਨਾਇ ਭਾਖਿਆ ਭਾਉ ਅਪਾਰ ਵਖੇ ਮੰਗਹਿ ਜੀ ਜੀ ਦਾਤ ਕਰੇ ਦਾਤਾਰ ਫੇਰ ਕੀ ਉੱਕੇ ਰਖੀਐ ਜਿਹ ਸੈ ਦਰਬਾਰ ਨਾ ਹੋ ਕੇ ਬੁਲਣ ਬੋਲੀਐ ਜਿ ਸੁਣ ਘਰੇ ਪਿਆਰ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੂਖ ਦਵਾਰ ਨਾਨਕੇ ਵੈ ਜਾਣੀਐ ਸਭ ਆਪੇ ਸਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਵੇ ਆਪੇ ਆਪ ਰੰਝਨ ਸੋਏ ਜਿਸੇ ਵੀ ਆਤਮਾ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਦਾਨ ਗਾਵੀਐ ਸੁਲਿਐ ਮਨ ਰਖੀਐ ਭਾਉ ਦੁਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਨਕ ਗੁਰਮੁਖ ਵੇਦੰ ਗੁਰਮੁਖ ਰਹਿ ਆਸਮਾਈ ਗੋਰੀ ਸਰ ਗੁਰੂ ਗੋਰਖ ਬਰਮਾ ਗੁਰ ਪਾਰਬਤੀ ਮਾਈ ਜੇ ਹੋ ਜਾਣਾ ਆਖਾ ਨਾਹੀ ਕਹਿਣਾ ਕਥਨ ਨਾ ਜਾਈ ਬੁਰਾ ਇੱਕ ਦੀਪ ਜਾਈ ਸਬਨਾ ਜੀ ਆਖਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਤੀਰਤ ਨਾਵਾ ਜੀਤ ਸੁਭਾਵਾ ਬਿਨ ਪਾਣੀ ਕੇ ਨਾਏ ਖੜੀ ਜੀ ਤੀਸਰ ਤੋਂ ਪਾਈ ਵੇਖਾ ਬਿਨ ਕਰਮਾ ਕੇ ਮਿਲੈ ਲਈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਕੀ ਸਿੱਖ ਸੁਣੀ ਗੁਰਾ ਇੱਕ ਦੀਵਿਝਾਈ ਸਬਨਾ ਜੀਆ ਕਾਇਕ ਦਾਤਾ ਸੋ ਮੈਂ ਬਿਸਰਨਾ ਜਾਈ ਜੀਜ ਵਿਚਾਰੇ ਹਾਰ ਜਾ ਹੋਰ ਦਸੂਨੀ ਹੋਏ ਨਵਾ ਖੰਡਾ ਵਿੱਚ ਜਾਣੀਐ ਨਾਲਿ ਛਲੈ ਸਭ ਕੋਏ ਚੰਗਾ ਨਾ ਰਖਾਏ ਕਹ ਜਸ ਕੀਰਤਿ ਜਗਲੇ ਜੇ ਇਸ ਨਿਦਰਨਾ ਆਵਈ ਤਾ ਆਤਮਕ ਚੈ ਕੀ ਕੀਤਾ ਅੰਦਰ ਕੀਟ ਕਰ ਦੋਸੀ ਦੋਸਤਰੀ ਨਾਨਕ ਨਿਰਗੁਣ ਗੁਣ ਕਰੇ ਗੁਣਮੰਤਿਆ ਗੁਣ ਦੇ ਤਿਆ ਕੋਈ ਨਾ ਸੁਝਈ ਜਿਤ ਸਿਮਨ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਤਰਤ ਤਵਲ ਆਕਾਸ਼ ਸੁਣਿਆ ਦੀਪ ਲੋ ਪਾਤਲ ਸੁਣਿਆ ਕੋਈ ਨ ਸਕੇ ਕਾਲ ਨਾਨਕ ਭਗਤਾਂ ਸਦਾ ਵਿਗਾ ਸੁਣਿਆ ਦੂਪ ਪਾਪ ਕਾ ਨਾਸ ਸੁਣਿਆ ਈਸ਼ਰ ਬਰਮਾ ਇੰਦ ਸੁਣਿਆ ਮੁਖ ਸਲਾਹਨ ਮੰਦ ਸੁਣਿਆ ਜੋਗ ਜੁਗਤ ਤਨ ਭੇਦ ਸੁਣਿਆ ਸਾਸਤ ਸਮ੍ਰਿਤ ਵੇਦ ਨਾਨਕ ਭਗਤਾ ਸਦਾ ਵੇਗਾਸ ਸੁਣਿਆ ਰੂਪ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 68 ਕਾਇ ਇਸਨਾਨ ਸੁਣਿਆ ਸੁਣਿਆ ਪੜ ਪੜ ਕਾ ਬੀਮਾਨ ਸੁਣਿਆ ਲਾਗੇ ਸਿਰ ਧਿਆਨ ਨਾਨਕ ਭਗਤਾਂ ਸਦਾ ਵੇਗਾ ਸੁਣਿਆ ਧੂਪ ਪਾਪ ਖਾ ਨਾਸ ਸੁਣਿਆ ਸਰਾ ਗੁਨਾ ਖੇਗਾ ਸੁਣਿਆ ਸੇਖ ਪੀਰ ਪਾਤਿਸ਼ਾਹ ਸੁਣਿਆ ਅੰਦੇ ਪਾਵੇ 라ਵੋ ਸੁਣਿਆ ਹੱਥ ਹੋਵੇ ਅਸਕਾ ਹੋ ਨਾਨਕ ਭਗਤਾਂ ਸਦਾ ਵੇਗਾ ਸੁਣਿਆ ਧੂਪ ਪਾਪ ਖਾ ਨਾਸ ਮੰਨੇ ਕੀ ਗਤ ਕਹੀ ਨ ਜਾਏ ਜੀ ਕੋ ਕਹਿ ਪਿਛੈ ਫਿਟਤਾਏ ਕਾਗਦ ਕਲਮ ਨਾਲ ਲਿਖਣ ਹਾਰ ਮੰਨੇ ਕਾਬਹਿ ਕਰਨ ਵਿਚਾਰ ਐਸਾ ਨਾਮ ਨਰਿੰਜਨ ਹੋਵੇ ਜੀ ਕੋ ਮਨ ਜਾਣੇ ਮਨ ਕੋਏ ਮੰਨੈ ਸੁਰਤ ਹੋਵੇ ਮਨ ਬੁੱਧ ਮੰਨੈ ਸਗਲ ਪਵਨ ਕੀ ਸੁਧ ਮੰਨੈ ਮੁਏ ਚੋਟਾ ਨਾ ਖਾਏ ਮੰਨੈ ਜਮ ਕਹੈ ਸਾਤ ਨ ਜਾਏ ਐਸਾ ਨਾਮ ਨਰਿੰਜਨ ਹੋਵੇ ਜੀ ਕੋ ਮਨ ਜਾਣੇ ਮਨ ਕੋਏ ਮਨ ਨ ਮਾਰਗ ਠਾਕ ਨ ਪਾਏ ਮਨ ਨ ਪਤ ਸਿਓ ਪ੍ਰਗਟ ਜਾਏ ਮਨ ਨ ਮਕ ਨਾ ਚੱਲੇ ਪੰਥ ਮਨ ਨ ਤਮ ਸਿੱਧੀ ਸਨ ਬੰਦ ਐਸਾ ਨਾਮ ਨਿਰੰਜਨ ਹੋਵੇ ਜੇ ਕੋ ਮਨ ਜਾਣੇ ਮਨ ਕੋਏ ਮਨ ਨ ਪਾਵੇ ਮੁਕਤ ਦਵਾਰ ਮਨ ਨ ਪਰਵਾਰੈ ਸਦਾ ਹਾਰ ਮਨ ਕਰੈ ਤਾਰੇ ਗੁਰ ਸੇਖੋ ਮਨੈ ਨਾਨਕ ਪਵੇ ਨਾ ਭੇਖੋ ਐਸਾ ਨਾਮ ਨਰਿੰਦਰੁ ਹੋਇ ਜੀਖੋ ਮਨ ਜਾਣੈ ਮਨ khoਇ ਪੰਚ ਪਰਵਾਨ ਪੰਚ ਪ੍ਰਧਾਨ ਪੰਚੇ ਪਾਵੇ ਦਰਗਹਿ ਮਾਨ ਪੰਚੀ ਸੋਇ ਹੀ ਦਰਦਾ ਜਾਣ ਪੰਚਾ ਕਾ ਗੁਰੇ ਕਿਤਿਆਨ ਜੇ ਕੋ ਕਹ ਕਰ ਵਿਚਾਰ ਕਰਤੇ ਕਹ ਕਰਨੈ ਨਹੀ ਸਮਾਰ ਤੌਲ ਕਦਮ ਦਇਆ ਕਾ ਪੂਤ ਸੰਤੋਖਤਾ ਪਰਖਿਆ ਜਨ ਸੂਤ ਜੇ ਕੋ ਬੁਝੈ ਹੋਵੇ ਸਚਿਆਰ ਕਬਲੇ ਉਪਰ ਕੇ ਤਪਾਰ ਧਰਤੀ ਓਰ ਪਰੈ ਓਰ ਥਿਸਤੇ ਪਾਰ ਤਲੈ ਖਮਨ ਜੋਰ ਜੀ ਜਾਤ ਰੰਗਾ ਕੇ ਨਾਮ ਜੋ ਸਬਨਾ ਲਿਖਿਆ ਬੁਢੀ ਕਲਾਮੀ ਓ ਲਿਖਾ ਲਿਖ ਜਾਣੈ ਕੋਇ ਲਿਖਾ ਲਿਖਿਆ ਕੀਤਾ ਹੋਇ ਕੀਤਾ ਤਾਨੁ ਸਵਾਲੀ ਰੂਪ ਕੀਤੀ ਦਾਤ ਜਾਣੈ ਕੌਣ ਪੂਤ ਕੀਤਾ ਬਸਾਓ ਏ ਕੋ ਕੁਵਾਉ ਜਿਸਦੇ ਹੋਇ ਲਖ ਦਰੀਆਉ ਕੁਦਰਤ ਕਵਨ ਕਾ ਵਿਚਾਰ ਵਾਰਿਆ ਅਨੰਜਾ ਵਾਏ ਇੱਕ ਵਾਰ ਜੋਤਿ ਪਾਵੇ ਸਾਈ ਭਲੀਕਾਰ ਹੁਸਦਾ ਸਲਾਮ ਤੰਦਰੰਕਾਰ ਸੰਕ ਜਾਪ ਸੰਕ ਭਾਉ ਸੰਕ ਪੂਜਾ ਸੰਕ ਤਪਤਾ ਸੰਕ ਗ੍ਰੰਥ ਮੁਖ ਵੇਦ ਪਾਠ ਸੰਕ ਜੋਗ ਮਨ ਰਾਹੇ ਹੈ ਉਦਾਸ ਸੰਕ ਭਗਤ ਗੁਣ ਗਿਆਨ ਵਿਚਾਰ ਸੰਕ ਸੱਦੀ ਸੰਕ ਦਾਤਾਰ ਸੰਕ ਸੂਰਮੋ ਕਕਸਾਰ ਸੰਕ ਮੂਲ ਗਲਾਏ ਤਾਰ ਕੁਦਰਤ ਕਮਨ ਕਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋਤਿ ਪਾਵੇ ਸਾਈ ਫਲੀਕਾਰ ਫੂਸਦਾ ਸਲਾਮ ਕੰਨਰੰਕਾਰ ਅਸੰਖ ਮੂਰਖ ਅੰਧਪੂਰ ਸੰਖ ਚੋਰਾ RAM ਕੌਰ ਸੰਖ ਅੰਬਰ ਕਰ ਜਾਏ ਜੋਰ ਸੰਖ ਗਲਵਣਤਿਆ ਕਮਾਹ ਅਸੰਖ ਪਾਪੀ ਪਾਪ ਕਰ ਜਾਏ ਅਸੰਕੂੜਿਆਰ ਕੂੜੇ ਪਿਰਾਹ ਅਸੰਖਮਲੇ ਜਿਉ ਮਲ ਭਕ ਕਾਹੇ ਅਸਿਖ ਨਿੰਦਕ ਸਿਰ ਕਰੇ ਪਾਰ ਨਾਨਕ ਨੀਚ ਐ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਪਾਵੈ ਸਾਈ ਭੜੀਕਾਰ ਪੰਤਦਾਸ ਲਾਮਤ ਨਰੰਗਕਾਰ ਸ਼ੰਕਨਾਵ ਸ਼ੰਕਤਾਵ ਅਗਮਾ ਅਗਮਾ ਸੰਖ ਲੋ ਸੰਕ ਕੈ ਸਿਰ ਘਾਰ ਹੋਏ ਅਖਰੀ ਨਾਮ ਖਰੀ ਸਾਲਾ ਅਖਰੀ ਗਿਆਨ ਗੀਤ ਗੁਣਗਾਹ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਕਾਨ ਜਿਨੇ ਲਿਖੇ ਤੇ ਸਰ ਨਾਹੀ ਜੇ ਫਰਮਾਏ ਤੇਵ ਤੇਵ ਪਾਏ ਜਿਤਾ ਕੀਤਾ ਤੇਤਾ ਨਾਓ ਬਿਨ ਨਾਵੇਂ ਨਾਹੀ ਉਥਾਉ ਕੁਦਰਤ ਕਮਨ ਕਾ ਵਿਚਾਰ ਵਾਰਿਆ ਨਨ ਜਾਵਾਏ ਖਵਾਰ ਜੋ ਤੁਧ ਪਾਵੇ ਸਾਈ ਭਲੀਕਾਰ ਤੁਸਦਾ ਸਲਾਮ ਸਤਿ ਅੰਨੰਕਾਰ ਮੂਰੀਏ ਹੱਥ ਪੈਰ ਤਨ ਦੇ ਪਾਣੀ ਤੋਪੈ ਉਤਰ ਸੋਖੇ ਮੂਤਲੀ ਤੇ ਕੱਪੜ ਹੋਏ ਦੇਸਾ ਬੂਣ ਲਈਏ ਹੋਏ ਰੀਅ ਮਤ ਪਾਪਾਂ ਕੈ ਸੰਗ ਉਹ ਤੋਂ ਕੈ ਨਾ ਵੈਕਰੰਗ ਪੁੰਨੀ ਪਾਪੀ ਆਪਣ ਨਾਹੀ ਕਰ ਕਰ ਕਰਣਾ ਲਿਖ ਲੈ ਜਾਓ ਆਪੇ ਬੀਜ ਆਪੇ ਹੀ ਕਾਹੋ ਨਾਨਕੋ ਕੁਖਮੀ ਆਵੋ ਜਾਹੋ ਈਰਤ ਤਪ ਦਇਆਦਤ ਦਾਨ ਜੀ ਕੋ ਪਾਵੇ ਤਿਨ ਕਾਮਾਣ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਓ ਸਭ ਗੁਣ ਤੇਰੀ ਮੈਂ ਨਾਹੀ ਕੋਈ ਵਿਣ ਗੁਣ ਕੀਤੇ ਵਰਤਨਾ ਹੋਏ ਸਵਸਤਾਤ ਬਾਣੀ ਬਰਮਾਓ ਸਤ ਸਵਾਨ ਪਦਾਂ ਮਨ ਚਾਓ ਕਮਣ ਸੁਵੇਲਾ ਵਕਤ ਕਮਣ ਕਮਣ ਤੇ ਕਮਣ ਵਾਰ ਕਮਣ ਸਰੋਤੀ ਮਾਓ ਕਵਣ ਜਿਥੋ ਆ ਆਕਾਰ ਵੇਲ ਨ ਪਈਆ ਪੰਡਤੀ ਜੀ ਵੈ ਲੇਖ ਪੁਰਾਣ ਵਕਤ ਨ ਪਾਇਓ ਖਾਦੀਆ ਜੀ ਲਿਖਣ ਲੇਖ ਪੁਰਾਣ ਇਤਵਾਰ ਨਾ ਜੋਗੀ ਜਾਣੈ ਰਤਮਾਉ ਨ ਕੋਈ ਜਾ ਕਰਤਾ ਸਕੀ ਕੋ ਸਾਜੇ ਆਪੇ ਜਾਣੈ ਸੋਈ ਕਿਵ ਕਰਿਆ ਕਿਵ ਸਾਲਾਹੀ ਕਿਉ ਵਰਣੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਓਡੀ ਨਾਈ ਕੀਤਾ ਜਾ ਕਾ ਹੋਵੇ ਨਾਨਕ ਜੀ ਕੋ ਆਪੋ ਜਾਣੈ ਦੇਗਿਆ ਨਾ ਸੋ ਹੈ ਪਤਾਲ ਪਤਲ ਲਖ ਆਕਾਸ ਆਗਾਸ ਓਡ ਕੋਡ ਕਪਾਲ ਥਕੇ ਵੀਦ ਕਹਿਨ ਇਕ ਵਾਤ ਸੈ ਸ ਅਠਾਰੇ ਕੈਨ ਕਤੇ ਬਾਸ ਲੋਇਕ ਧਾਤ ਲਿਖਾ ਹੋਏ ਤਾਂ ਲਿਖੀਐ ਲਿਖੈ ਹੋਏ ਬਨਾਸ ਨਾਨਕ ਵੱਡਾ ਅਕੀਐ ਆਪੇ ਜਾਣਿਆ ਸਾਲਾ ਹੀ ਸਾਲਾਏ ਕੀ ਸੁਨਤ ਨਾ ਪਾਈ ਆ ਨਦੀਆ ਤੇ ਵਾਹੋ ਕਬੇ ਸਮੁੰਦ ਨਾ ਜਾਣੀਐ ਸਮੁੰਦ ਸਾ ਸੁਲਤਾਨ ਗਿਰਹਾ ਸਿੱਕੀ ਮਾਲ ਤਨ ਕੀੜੀ ਤੁਲਨਾ ਓਹਣੀ ਜਿਸਮਣੋ ਨਾ ਵਿਸਰੈ ਅੰਤ ਨਾ ਜਿਪਦੀ ਕੈਣ ਅੰਤ ਅੰਤ ਨਾ ਕਰਨੈ ਦੇਣ ਨਾ ਅੰਤ ਅੰਤ ਨਾ ਵੇਖਣ ਸੁਨਣ ਅੰਤ ਅੰਤ ਨਾ ਜਾਪੈ ਕਿਆ ਮਨ ਮੰਤ ਅੰਤ ਨਾ ਜਾਪੈ ਕੀਤਾ ਆਕਾਰ ਅੰਤ ਨਾ ਜਾਪੈ ਪਾਰ ਆਵਾਰ ਅੰਤ ਕਾਰਨ ਕੀਤੇ ਬਿਲ ਲਾਏ ਤਾਂ ਕਿ ਅੰਤ ਨਾ ਪਾਏ ਜਾਏ ਏ ਹੋ ਅੰਤ ਨਾ ਜਾਣੈ ਕੋਇ ਬਹੁਤਾ ਕਈਏ ਬਹੁਤਾ ਹੋਇ ਵਡਾ ਸਾਹਿਬ ਉੱਚਾ ठाਉ ਉੱਚੇ ਉੱਪਰਿ ਉਚਾ ਨਾਉ ਏ ਵੱਡੂ ਉਚਾ ਹੋਵੇ ਕੋਇ ਤੇ ਸੂਚੇ ਕੋ ਜਾਣੈ ਸੋਇ ਜੀ ਵਡਿਆ ਜਾਣਿਆ ਆਪੋ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤੁਮਾਏ ਕੀਤੇ ਮੰਗੈ ਜੋ ਦੇ ਅਪਾਰ ਕੀਤੇ ਅਗਣੁ ਕੁਣੀ ਵਿਚਾਰ ਕੀਤੇ ਕਭੁ ਟੱਹੇ ਵਿਕਾਰ ਕੀਤੇ ਲੈ ਲੈ ਮੁਖਰਪਾਏ ਕੀਤੇ ਮੂਰਖ ਖਾਈ ਖਾਏ ਕੀਤੇ ਦੁਖ ਭੋਗ ਸਦਮਾਰੇ ਤੇ ਦਾ ਤੇਰੀ ਦਾਤਾਰ ਬੰਦ ਖਲਾਸੀ ਭਾਣੇ ਹੋਏ ਅੱਖ ਨਾ ਸਕੈ ਕੋਈ ਜੀ ਕੋ ਖਾਇ ਕੋ ਅੱਖ ਨ ਪਾਈ ਉਹ ਜਾਣੈ ਜਿ ਕਿਆ ਮੈਂ ਖਾਇ ਆਪੇ ਜਾਣੈ ਆਪੇ ਦੇ ਅਖੈ ਸੀਪੇ ਕੀ ਕੀ ਜਿਸ ਨੋ ਬਖਸੈ ਸਤਸਾਲਾ ਹੋ ਨਾਨਕ ਪਾਤਸ਼ਾਹੀ ਪਾਛਾਉ ਅਮੁੱਲ ਗੋਣਾ ਮਲਵਾ ਪਾਰ ਮਲਵਾ ਪਾਰੀ ਮੁੱਲ ਢੰਡਾਰ ਮੁੱਲ ਆਵੈ ਮੁੱਲ ਲੈ ਜਾਏ ਅਮੁੱਲ ਪਾਏ ਮਲਾਂ ਸਮਾਹਿ ਅਮੁੱਲ ਧਰਮ ਅਮੁੱਲ ਦੀਪਾਂ ਅਮੁੱਲ ਤੁਲ ਅਮੁੱਲ ਪ੍ਰਵਾਣ ਅਮੁੱਲ ਬਖਸ਼ੀਸ਼ ਅਮੁੱਲ ਨੀਸ਼ਾਨ ਅਮੁੱਲ ਕਰਮ ਅਮੁੱਲ ਪ੍ਰਮਾਣ ਅਮੁੱਲੋ ਮੂਲਾ ਕੇ ਆ ਨਾ ਜਾਇ ਆਖਾਖ ਰੇਲ ਵਿਲਾਇ ਆਖੇ ਵੀਨ 파ੜ ਪ੍ਰਾਣ ਆਖੇ ਪੜੇ ਖਰੇ ਵਖਿਆਨ آخ برم آخ آخ گوپی تووند آخر آخ سک بک دانو آخ دی آخ سور نرمنجن سی وی آخ آتے کہہ اٹھن جاہ کتے کی اور آخ نہ سکے ਜੀਵਣ ਪਾਵੇਂ ਤੇ ਬਨੂ ਹੋਏ ਨਾਨਕ ਜਨ ਸੱਚਾ ਸੋਏ ਜੀ ਕੋ ਆਕੇ ਬੋਲ ਵਿਗਾਣ ਤਾਲ ਕੀਐ ਸਰਗਾ ਵਾਰਾਂ ਰਾਵਾਰ ਸੋਦਰ ਕੇ ਆ ਸੋ ਕਰਕੇ ਹਾਂ ਨਿਤ ਬੈ ਸਰਬ ਸਮਾਲੇ ਵਾਜੇ ਨਾਦ ਅਨੇਕ ਕੋ ਸੰਖਾ ਕੀਤੇ ਵਾਮਨ ਹਾਰੀ ਮਕੇ ਤੇ ਰਾਗ ਪੜੀ ਸੋ ਕਈ ਅਨਕੇ ਤੇ ਗਾਵਣ ਹਾਰੇ ਗਾਵੇ ਤਉ ਨੋਂ ਪਾਉਣ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦੁਵਾਰੇ ਗਾਵੇ ਚਿਤੁ ਪਤ ਲਿਖ ਜਾਣੇ ਲਿਖ ਲਿਖ ਤਰਨ ਵਿਚਾਰੇ ਗਾਵੇ ਈਸ਼ਰ ਬ੍ਰਹਮਾ ਦੇਵੀ ਸੋਣ ਸਦਾ ਸਵਾਰੇ ਗਾਵੇ ਇੰਦ੍ਰੇ ਦਸਨ ਬੈਠੇ ਜੀਵ ਤੇ ਅੰਦਰ ਨਾਲੇ ਗਾਵੇ ਸਿੱਧ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ ਗਾਵਣ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਣ ਪੰਡਤ ਪੜਨ ਰੱਖੀ ਸਾਰ ਜੁਗ ਜੁਗ ਵੇਦਾਂ ਨਾਲੇ ਗਾਵੇ ਮੋਣ ਯਮਨ ਮੋਣ ਸੁਰਗਾ ਮੱਚ ਪਿਆਲੇ ਗਾਵਣ ਰਚਨੋਂ ਪਾਏ ਤੇਰੇ 68 ਤੀਰਤ ਨਾਲੇ ਗਾਵੇ ਜੋਧਮਾ ਬਲਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਵਰ ਫਰਦਾ ਖਰ ਖਰ ਖੇਤਾਰੇ ਸੇ ਤਦਨੋ ਗਾਵੇ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸੇ ਮੈਂ ਚੇਤਨਾ ਆਵਣ ਨਾਨਕ ਗਿਆ ਵਿਚਾਰਿ ਸੋਈ ਸੋਈ ਸਦਾ ਸਤਿ ਸਾਹਿਬ ਸੱਚਾ ਸਾਥੀ ਨਾਈ ਹੈ ਕੀ ਹੋਸੀ ਜਾਏ ਨਾ ਜਾਸਿ ਰਚਨਾ ਜਿਨ ਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਨ ਸੀ ਮਾਇਆ ਜਿਨਿ ਉਪਾਈ ਕਰ ਕਰ ਵੀ ਕਹਿ ਕੀਤਾ ਆਪਣਾ ਜਿਵੇਂ ਸਦੀ ਵਡਿਆਈ ਜੋ ਤਿਸ ਭਾਵੇ ਸੋਈ ਕਰਤੀ ਉਪਮਾ ਕਰ ਨਾ ਜਾਏ ਸੋ ਪਾਤਸ਼ਾਹ ਉਹ ਸਾਹ ਪਾਤ ਸਾਹਿਬੋ ਨਾਨਕ ਰਹਿ ਨ ਰਜਾਈ ਮੁੰਡਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰੇ ਮਪੂਤ ਖਿੰਤਾ ਕਾਲ ਕਵਾਰੀ ਕਾਇਆ ਜੁਤ ਡੰਡਾ ਪ੍ਰਤੀਤ ਆਈ ਬੰਤੀ ਸਗਲ ਜਮਾਤੀ ਮਨ ਜੀ ਤੇਜ ਜਗ ਜੀਤ ਆਦੇਸ ਸਿਸਿਆਦੇ ਸਵਾਦ ਅਨੀਲ ਨਾਦ ਨਾਤ ਤੁਗ ਤੁਗੇ ਕੋवीस ਭੁਗਤ ਗਿਆਨ ਦੇ ਆ ਪੰਡਾਰਨ ਘਟ ਘਟ ਵਾਜੇ 나ਤ ਆਪ 나ਤ 나ਤੀ ਸਭ ਜਾ ਕੀ ਰਿਦਸ ਦੇਵਰਾ ਸਾਦ ਸੰਜੋਗ ਵਿਜੋਗ ਦਵੇ ਘਾਰ ਚਲਾਵੇ ਲਿਖੇ ਆਵੇ ਭਾਗ ਆਦੇਸ ਸਿਸਿਆਦੇ ਸਵਾਦ ਅਨੀਲ ਨਾਦ ਨਾਤ ਤੁਗ ਤੁਗੇ ਕੋवीस ਇਕ ਮਾਈ ਜੁਗਤ ਵਿਆਇ ਤਿੰਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇਕ ਲਾਏ ਦੀ ਬਾਣ ਜਿਵੇਂ ਜਸ ਪਾਵੇ ਤੇਵੇਂ ਚਲਾਵੇ ਜਿਵੇਂ ਹੋਵੇ ਪਰਮਾਨ ਉਹ ਵੇਖੇ ਉਹ ਨਾਨਦਰਨ ਆਵੇ ਬਹੁਤਾਈ ਉਹ ਗੜਾਣ ਆਦੇਸਿਸ ਆਦੇਸ ਆਦ ਨਿਲ ਨਦਨ ਆ ਤੁੜੁਗ ਜੁਗੀ ਕੋਈ ਸਵਾਸਣ ਲੋਏ ਲੋਏ ਭੰਡਾਰ ਜੋਕ ਚ ਪਾਇਆ ਸਵੇਖਾ ਵਾਰ ਕਰ ਕਰ ਵੇ ਕੈ ਸਿਰਜਣਹਾਰ ਨਾਨਕ ਸੱਚੇ ਕੀ ਸਾਚੀ ਕਾਰ ਆਦੇਸਿਸਿਆ ਆਦੇਸ ਆਦ ਨੀਲ ਨਦਨ ਨਤ ਜੁਗ ਜੁਗੇ ਕੋवीस ਇਕ ਦੂਜੀ ਪੌ ਲਖ ਕੋਇ ਲਖ ਵੈ ਲਖ ਵੀਸ ਲਖ ਲਾਗੇ ਡਾ ਅੱਖਿਆ ਹੈ ਇੱਕ ਨਾਮ ਜਗਦੀਸ਼ ਏਤ ਰਾਹੇ ਪਤ ਕਮਦੀਆ ਚੜਿਐ ਹੋਇ ਫਤੀਸ ਸੋਣ ਗੱਲਾਂ ਆਕਾਸ਼ ਕੀ ਕੀਟਾਈ ਰੀਸ ਨਾਨਕ ਨਦਰੀ ਪਾਈਐ ਕੂੜੀ ਕੂੜੈ ਕੀਸ ਆਖਣ ਜੋਰ ਚ ਪੈਨੈ ਜੋਰ ਜੋਰ ਨ ਮੰਗਣ ਦੇਣ ਨਾ ਜੋਰ ਜੋਰ ਨਾ ਜੀਵਨ ਮਰਨ ਨਾ ਜੋਰ ਜੋਰ ਨਾ ਰਾਜ ਮਾਲ ਮਨਸੂਰ ਜੋਰ ਨਾ ਸੁਲਕੀ ਗਿਆਨ ਵਿਚਾਰ ਜੋਰ ਨਾ ਜੁਗਤੀ ਛੁੱਟੈ ਸੰਸਾਰ ਜਿਸ ਹੱਥ ਜੋਰ ਕਰਵੇ ਕੈ ਸੋਏ ਨਾਨਕ ਤੁਮ ਨਹੀਂ ਚ ਨ ਕੋਏ ਰਾਤੀ ਰੁਤੇ ਤਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਤਰਤੀ ਤਾਪ ਰੱਖੀ ਧਰਮਸਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨਿਕ ਅਨੰਤ ਇਹ ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਬਾਰ ਕੈ ਸੋਣ ਪੰਚ ਪਰਵਾਣ ਨਦਰੀ ਕਰਮ ਪਵੈ ਨਿਸ਼ਾਨ ਸਚ ਬਕਾਈ ਉੱਤੇ ਪਾਈ ਨਾਨਕ ਗੇ ਆਜਾਪੇ ਜਾਈ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਕੋ ਕਰਮ ਕੀਤੇ ਪਮਨ ਪਾਣੀ ਵੈ ਸੰਤਰ ਪੀਤੇ ਕਾਣ ਮੇਸ ਕੀਤੇ ਬਰਮੇ ਕਾਟ ਕੜੀਐ ਰੂਪ ਰੰਗ ਕੇ ਵੀਸ ਕੀਤੀਆ ਕਰਮ ਓਮੇ ਮੇਰ ਕੀਤੇ ਕੀਤੇ ਉਪਦੇਸ਼ ਕੀਤੇ ਨ ਚੰਦ ਸੂਰ ਕੀਤੇ ਕੀਤੇ ਮੰਡਲ ਵੇਸ ਕੀਤੇ ਸਿਦ ਬਦਨਾਥ ਕੀਤੇ ਕੀਤੇ ਦੇਵੀ ਵੇਸ ਕੀਤੇ ਦੇਵਦਾਨ ਨਾਮ ਕੀਤੇ ਕੀਤੇ ਰਤਨ ਸਮੁੰਦ ਕੀਤਿਆ ਕਾਣੀ ਕੀਤਿਆ ਬਾਣੀ ਕੀਤੇ ਪਾਤ ਨਰਿੰਦ ਕੀਤਿਆ ਸੁਰਤੀ ਸੇਵ ਕੀਤੇ ਨਾਨਕ ਅਨੰਤ ਅਗਿਆਨ ਖੰਡ ਮੈਂ ਗਿਆਨ ਅਚੰਡ ਜਿਥੈ ਨਰ ਬਨੋਦ ਕੋਟ ਆਨੰਦ ਸ਼ਰਮਕੰਡ ਕੀ ਬਾਣੀ ਰੂਪ ਚਿੱਤੇ ਕਾੜ ਤੜੀਏ ਬਹੁਤ ਅਨੂਪ ਤਾਂ ਕੀਆ ਗੱਲਾਂ ਕੱਚੀਆਂ ਨਾ ਜਾਹੀ ਜੀ ਕੋ ਕਹਿ ਪਿਛੈ ਪਿਤਿਤਾਏ ਚਿੱਤੇ ਕੜੀਏ ਸੁਰਤ ਮਤ ਮਨ ਬੁੱਧ ਚਿੱਤੇ ਕੜੀਏ ਸ੍ਰਸਤਾ ਕੀ ਸੁਧ ਕਰਮਕੰਡ ਕੀ ਬਾਣੀ ਜੋੜ ਦਿੱਤੇ ਹੋਰ ਨਾ ਕੋਈ ਹੋਰ ਚਿੱਤੇ ਜੋਤਮਾ ਬਲ ਸੂਰਤ ਨਮੈ ਰਾਮ ਰਿਆ ਭਪੂਰ ਚਿੱਠੈ ਸਿਥੋ ਸੀਤਾ ਮਹਿਮਾ ਮਾਹੀ ਤਾ ਕੇ ਰੂਪ ਨਕਟਨੇ ਜਾਹੇ ਨਾ ਹੋਏ ਮਰੇ ਨਾ ਠਾਗੇ ਜਾਹੇ ਜਿਨ ਕੈ ਰਾਮ ਵਸੈ ਮਨਮਾਏ ਚਿੱਠੈ ਭਗਤ ਵਸੈ ਕੇ ਲੋਕ ਰਹੀ ਅਨੰਦ ਸੱਚਾ ਮਨ ਸੋਏ ਸਚ ਕੰਡ ਵਸੈ ਨਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਚਿੱਠੈ ਕੰਡ ਮੰਡਲ ਵਰ ਪੰਡ ਜੀਖੋ ਕਤੈ ਤੰਤ ਨੰਤ ਿਤਥਲੋ ਲੋ ਆਕਾਰ ਜਿਵ ਜਿਵ ਕਮਾ ਤਿਵੇ ਤਿਵ ਕਾਰ ਦੇਖੈ ਵਿنسੈ ਕਰ ਵਿਚਾਰ ਨਾਨਕ ਤਤਨਾ ਕਰੜਾ ਸਾਰ ਜਤ ਪਾਹਾਰ ਆਤੀ ਰਜ ਸੁਨਿਆਰ ਅਰਣ ਮਤ ਗੇ ਰਤੀ ਯਾਰ ਔਖ ਲਗਨ ਤਪਤਾਉ ਅੰਡਾ ਪਾਉ ਅੰਮ੍ਰਿਤ ਤਿਤ ਥਾਲ ਘੜੀਐ ਸ਼ਬਦ ਸੱਚੀ ਟਕਸਾਲ ਜਿਨ ਕਾ ਨਦਰ ਕਰਮ ਤਿਨ ਕਾਰ ਨਾਨਕ ਨਦਰਿ ਨਦਰਿ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤ੍ਰਿਤਮਾਤ ਦਿਵਸ ਰਾਤ ਦੇਦਾਈ ਦਾਇਆ ਖੇਲੈ ਸੰਗ ਜਗਤ ਚੰਗੇ ਆਈਆਂ ਬੁਰੇ ਆਈਆਂ ਵਾਚ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੇ ਨਾਮ ਧਿਆਇਆ ਗਏ ਮਸਕਤ ਘਾਲ ਨਾਨਕ ਤਿਮ ਕੁਜਲੇ ਕੇਤੀ ਛੁਟੀ ਨਾਲ ਜਿਨੇ ਨਾਮ ਧਿਆਇਆ ਗਏ ਮੁਸਕਤ ਕਾਨ ਨਾਨਕ ਤਿਮ ਕੁਜਲੇ ਕੇਤੀ ਛੁਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ